ਹਾਂਜੀ ਦੋਸਤੋ, ਆਪਣਾ ਭਰਾ ਆਇਆ ਜੀ ਮਨਜੀਤ ਸਿੰਘ ਔਜਲਾ, ਤੇ ਬਾਈ ਨੇ ਲੈ ਕੇ ਜਾਣਾ ਗੁੜ। ਅੱਜ ਉਹਦੇ ਵਾਸਤੇ ਆਪਾਂ ਕੀਤਾ ਗੁੜ ਤਿਆਰ, ਫੁੱਲ ਆਈਟਮਾਂ ਪਾ ਕੇ ਵਿੱਚ ਗੁੜ ਕੀਤਾ ਜੀ ਤਿਆਰ ਆਪਾਂ ਬਾਈ ਮਨਜੀਤ ਸਿੰਘ ਔਜਲਾ ਜੀ ਵਾਸਤੇ। ਤੇ ਵੇਖੋ ਖਾਂ, ਕਰੋ ਖਾਂ ਚੈੱਕ ਕਿਵੇਂ ਬਣਿਆ। ਆ ਹੁਣ ਬਾਹਰ ਲਿਆ ਕੇ ਸਮਾਨ ਹੈ ਜਿਹੜਾ ਇਹਦੇ ਚ ਪਾਤਾ ਤੇ ਕਰਤਾ ਜੀ ਮਿਕਸ ਆਪਾਂ। ਹੁਣ ਜੋ ਵੀ ਇਹ ਚ ਮਗਜ ਮੁਗਜ ਤੇ ਆਈਟਮਾਂ ਪੈਂਦੀਆਂ, ਸਾਰੀਆਂ ਆਪਾਂ ਬਾਈ ਜੀ ਇਹ ਚ ਪਾਤੀਆਂ। ਹੋ ਗਿਆ ਜੀ ਗੁੜ ਤਿਆਰ। ਬਾਈ ਜੀ ਮਨਜੀਤ ਸਿੰਘ ਔਜਲਾ ਜੀ, ਇਹ USA ਜਾਊਗਾ ਜੀ ਗੁੜ ਹੁਣ। ਤੇ ਲਓ ਜੀ, ਬਣ ਗਿਆ ਨਾ, ਵੇਖੋ ਤੁਸੀਂ ਕਿੰਨਾ ਨਰਮ ਪੂਰਾ। ਕਿਵੇਂ ਭੁੱਖੜਾ?
ਵਧੀਆ ਜੀ।
ਉਂਗਲ ਨਾ ਲਾ ਲਈਂ, ਗਰਮ ਬਹੁਤ ਹੈ।
ਨਹੀਂ ਲਾਂਦਾ ਜੀ।
ਆਖੇ ਮੈਂ ਸਵਾਦ ਹੀ ਲੈਣਾ ਮਾੜਾ ਜਿਹਾ, ਹੈਂ, ਖਾ ਕੇ।
ਨਹੀਂ ਜੀ।
ਹੈਂ? ਆਹ ਕੋਲੇ ਬੈਠੀ ਇੱਕ ਵੀ ਇਹਨੂੰ ਐ ਕਿਤੇ ਬਣ ਰਿਹਾ ਪ੍ਰਸ਼ਾਦ ਹੀ ਮੇਰੇ ਵਾਸਤੇ। ਹੈਂ? ਤੇਰੇ ਵਾਸਤੇ ਹੈ ਨੀ ਗਾ ਇਹ ਡੇਜ਼ੀ।
ਡੇਜ਼ੀ।
ਹਾਂ, ਇਹ ਤਾਂ ਅਸੀਂ ਹੁਣ ਸਮਾਨ ਰਲਾਇਆ ਕਬੂਤਰਾਂ ਵਾਸਤੇ, ਸਮਝ ਗਈ ਹੈ ਨਾ? ਹਾਂ।
ਡੇਜ਼ੀ ਘੰਟਾ ਹੋ ਗਿਆ ਉਦੋਂ ਦੀ ਬੈਠੀ।
ਹਾਂ, ਉਦੋਂ ਦੀ ਬੈਠੀ, ਕਿਤੇ ਮੇਰੇ ਵਾਸਤੇ ਹੀ ਚੀਜ਼ ਬਣਦੀ ਹੈ, ਇਹਨੂੰ ਭੁਲੇਖਾ ਹੈ ਥੋੜ੍ਹਾ ਜਿਹਾ।
ਹਾਂਜੀ।
ਹਨਾ? ਆਹ ਪਕੜਾ ਲਾ ਦਈਏ ਕੇਰਾਂ।
ਹਾਂਜੀ।
ਲਓ ਜੀ, ਹੋ ਗਿਆ ਤਿਆਰ। ਲਓ ਜੀ।